ਉਹ ਨਹੀਂ ਮਰਜੀ ਐ ਮੋਹ ਦੀ ਪੂਛ ਚੱਕਦੀ ਹੈ, ਠੰਡੀ ਦਾ ਲੈ ਐ ਲੱਤਾਂ ਚੱਕ ਲੈਂਦੀ।
ਠੀਕ ਹੈ, ਠੀਕ ਹੈ। ਓਕੇ ਓਕੇ ਓਕੇ।
ਬਹੁਤ ਠੰਡੀ ਹੈ।
ਸੋ ਦੋਸਤੋ, ਜਿਹੜੇ ਵੀ ਵੀਰ ਭਰਾ ਨੂੰ ਠੰਡੀ ਗਾਂ, ਚੰਗੇ ਦੁੱਧ ਵਾਲੀ ਗਾਂ ਤੇ ਕਰੌਸ ਗਾਂ ਦੀ ਲੋੜ ਹੋਵੇ ਤਾਂ ਬਾਈ ਦੇ ਨਾਲ ਕਰੋ ਸੰਪਰਕ।
ਜਿਵੇਂ ਮਰਜੀ ਬੈਠੇ ਰਹੋ ਐ। ਉਹ ਥੱਲੇ ਨਹੀਂ ਲੰਘੇ, ਉਹ ਫੈਰੀ ਠੰਡੀ ਹੈ।
ਤੇ ਠੀਕ ਹੈ ਜੀ। ਸੋ ਸਾਰੇ ਵੀਰਾਂ ਦਾ ਧੰਨਵਾਦ। ਹਾਂਜੀ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਤੁੰਗਵਾਲੀ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਬਾਈ ਸੁਖਪਾਲ ਦੇ ਘਰੋਂ ਵੀਡੀਓ ਬਣਾ ਰਹੇ ਹਾਂ। ਤੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਨਗ ਦਿਖਾਵਾਂਗੇ, ਇੱਕ ਤਾਜੀ ਸੂਈ ਮਿੱਤਰੋ ਗਾਂ, ਇੱਕ ਪਲੂਣ ਵਹਿੜ ਹੈ ਤੇ ਸਾਢੇ ਕੁ ਚਾਰ ਮਹੀਨਿਆਂ ਦੀ ਗੱਭਣ ਹੈ। ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਹੀ ਕਰਾਂਗੇ। ਬਾਈ ਦਾ ਜਿਹੜਾ ਘਰ ਹੈ, ਕਿੱਥੇ ਜੇ ਘਰ ਹੈ, ਪੂਰੀ ਗੱਲਬਾਤ ਕਰਕੇ ਤੁਹਾਨੂੰ ਕੱਲਾ ਕੱਲਾ ਨਗ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਜੇ ਆਪਾਂ ਹੁਣ ਤਾਜੀ ਸੂਈ ਦੀ ਗੱਲ ਕਰੀਏ, ਬਹੁਤ ਸੋਹਣਾ ਮਿੱਤਰੋ ਹਵਾਨਾ ਹੈ। ਵੀਡੀਓ ਅਸੀਂ ਦੋ ਕੁ ਵਜੇ ਵੀਡੀਓ ਬਣਾ ਰਹੇ ਹਾਂ ਤੇ ਥਣਾਂ ਦਾ ਗੈਪ, ਥਣਾਂ ਦਾ ਸਾਈਜ਼ ਬਹੁਤ ਵਧੀਆ, ਸਾਹੀਵਾਲ ਇਹ ਆਪਾਂ ਕ੍ਰੋਸ ਗਾਂ ਕਹਿ ਸਕਦੇ ਹਾਂ। ਹਾਂਜੀ ਬਾਈ ਜੀ, ਪਹਿਲਾਂ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ੍ਰੀ ਅਕਾਲ। ਠੀਕ ਠਾਕ ਜੀ, ਬਹੁਤ।
ਆਪਣਾ ਜਿਹੜਾ ਇਹ ਘਰ ਹੈ ਤੁੰਗ ਵਾਲੀ ਤੋਂ ਕਿਹੜੇ?
ਇਹ ਗੁਲਾਬਗੜ੍ਹ ਰੋਡ ਤੇ ਆਈ ਆਪਣਾ ਖੇਤਾਂ 'ਚ ਘਰ।
ਗੁਲਾਬਗੜ੍ਹ, ਮੰਨ ਲਾ ਬਠਿੰਡੇ ਤੋਂ ਕਿੰਨੇ ਕਿਲੋਮੀਟਰ ਹੋਊ
ਹਾਂਜੀ, ਬਠਿੰਡੇ ਤੋਂ ਹੋਊਗਾ ਜੀ ਦਸ ਬਾਰਾਂ ਕਿਲੋ, ਬਾਰਾਂ ਕਿਲੋ ਇੰਨੀ ਵਾਰ ਪੁੱਛੋ ਤੁਹਾਨੂੰ, ਦਸ ਬਾਰਾਂ ਕਿਲੋਮੀਟਰ।
ਤੇ ਭੁੱਚੋ ਮੰਡੀ ਤੋਂ? ਓਕੇ, ਗੁਲਾਬਗੜ੍ਹ, ਠੀਕ ਹੈ। ਤੇ ਆਪਣੇ ਕੋਲੇ ਇਹ ਜਿਹੜੇ ਦੋ ਨਗ ਹੈ, ਜਿਹੜੀ ਆਪਾਂ ਪਹਿਲੇ ਨੰਬਰ ਤੇ ਗਾਂ ਦਿਖਾਈ ਹੈ ਹਨਾ, ਇਹਦਾ ਸੂਆ ਮੇਨ ਕਿਹੜਾ ਜੀ?
ਹਾਂਜੀ, ਇਹ ਤੀਜਾ ਸੂਆ ਜੀ।
ਤੀਜਾ ਸੂਆ ਸੂਈ ਹੈ।
ਹਾਂਜੀ, ਇਹ ਸੂਈ ਨੂੰ ਪੰਜ ਛੇ ਛੇ ਦਿਨ ਹੋ ਗਏ।
ਕਦੋਂ ਕੁ ਸੂਈ ਹੈ? ਛੇ ਦਿਨ। ਮਗਰ ਬੱਚਾ?
ਮਗਰ ਬੱਚਾ ਜੀ, ਨਾੜੂਆ ਨਾੜੂਆ ਨਾਲ ਆ ਜੀ।
ਮਗਰ ਬੱਚਾ, ਹਾਂ, ਨਾੜੂਆ ਨਾਲ ਪਿਆ ਹੈ ਨਾ। ਤੇ ਇਸ ਵਕਤ ਕਿੰਨਾ ਕੁ ਦੁੱਧ ਤਿਆਰ ਕਰ ਗਈ?
ਇਸ ਵਕਤ ਅਠਾਰਾਂ ਲੀਟਰ ਦੁੱਧ ਤਿਆਰ ਹੈ ਇਹਦੇ ਥੱਲੇ।
ਠੀਕ ਹੈ। ਪਿਛਲੇ ਸੂਏ ਕਿੰਨਾ ਸੀ?
ਪਿਛਲੇ ਸਾਲ ਚੌਵੀ ਲੀਟਰ ਦੁੱਧ ਕੱਢਿਆ, ਤੇਈ ਚੌਵੀ
ਤੇਈ ਚੌਵੀ। ਕੱਢ ਦੂ ਇਸ ਵਾਰ ਵੀ ਇੰਨਾ?
ਕੱਢੂ ਜੀ ਇਹਨਾਂ ਦਾ।
ਓਕੇ,
ਵੱਧ ਭਾਅ ਨਹੀਂ ਕੱਢਿਆ ਜੀ।
ਠੀਕ ਹੈ।
ਹਾਂਜੀ,
ਤੇ ਮੁੱਲ ਕੀ ਕਰਤਾ ਜੀ ਇਹਦਾ ਫਿਰ ਆਪਾਂ?
ਮੁੱਲ ਬਾਨਵੇਂ ਹਜ਼ਾਰ ਹੈ ਜੀ।
ਤੋਰੋ ਜੀ ਇੱਕ ਵਾਰੀ। ਮੁੱਲ ਮਿੱਤਰੋ ਬਾਨਵੇਂ ਹਜ਼ਾਰ ਹੈ ਤੇ ਤੇਈ ਚੌਵੀ ਲੀਟਰ ਬਾਈ ਕਹਿੰਦਾ ਵੀ ਜਿਹੜਾ ਦੂਜੇ ਸੂਏ ਦਾ ਦੁੱਧ ਕੱਢਿਆ ਵਾ, ਤੇ ਤੀਜੇ ਸੂਏ ਮਿੱਤਰੋ ਤਾਜੀ ਗਾਂ ਦਿਖਾ ਰਹੇ ਆ। ਮਗਰ ਬੱਚਾ, ਥਣਲੇ ਦੀ ਸਾਫ਼ ਹੈ, ਖੁੱਲੀ ਝੋਲੀ ਵਾਲੀ ਹੈ ਤੇ ਕੱਦ ਕਾਠ ਦੀ ਫੁੱਲ ਹੈ ਤੇ ਗਰਮੀ ਝੱਲਣ ਵਾਲੀ ਆ, ਜਿੱਥੇ ਮਰਜ਼ੀ ਬੰਨ੍ਹ ਦਿਓ, ਕੋਈ ਸਮੱਸਿਆ ਨਹੀਂ ਆਉਣੀ। ਮੋੜ ਲਿਓ ਜੀ। ਤੇ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਵੱਡੇ ਕੱਦ ਕਾਠ ਵਾਲੀ। ਤੇ ਦੁੱਧ ਫੈਂਟ ਕਿਵੇਂ ਆ ਜੀ ਇਹਦੀ?
ਫੈਂਟ ਵਧੀਆ ਜੀ, ਆਪਾਂ ਊਂ ਹੀ ਪਾਉਣੇ ਫੈਂਟ, ਆਪਾਂ ਕਢਾਈ ਨੀ ਕਦੇ।
ਠੀਕ ਆ, ਊਂ ਚੰਗੀ ਆ,
ਹਾਂ, ਫੈਂਟ ਚੰਗੀ ਆਊਗੀ, ਬਾਕੀ ਕ੍ਰੋਸ ਆ ਜੀ।
ਕਰੋਸ ਆ ਨਾ।
ਹਾਂਜੀ
ਮੁੱਲ ਬਾਈ ਨੇ ਬਾਨਵੇਂ ਕਰਤਾ, ਮਾਨਤਾਨ ਬਾਨਵੇਂ ਦੇ ਵਿੱਚੋਂ ਹੋ ਜਾਊਗਾ। ਸੋ ਵੱਡੇ ਕੱਦ ਕਾਠ ਵਾਲੀ ਆ, ਜਿਹੜੇ ਭਰਾ ਕੋਈ ਨਵਾਂ ਕੰਮ ਕਰਨਾ ਚਾਹੁੰਦਾ ਹੋਵੇ ਤੇ ਉਹਦੇ ਖਾਤਰ ਮਿੱਤਰੋ ਬਹੁਤ ਚੰਗੀ ਆ, ਕਿਉਂਕਿ ਤੇ ਹੁਣ ਆਪਾਂ ਬਾਨਵੇਂ ਹਜ਼ਾਰ ਰੇਟ ਕਰਤਾ ਇਹਦਾ ਹਨਾ, ਤੇ ਮਾਨਤਾਨ ਓਕੇ।
ਹਾਂਜੀ ਹਾਂਜੀ, ਮਾਨਤਾਨ ਕਰਾਂਗੇ।
ਤੇ ਦੂਜੇ ਨੰਬਰ ਤੇ ਗੱਲ ਕਰਦੇ ਆਂ ਵੀ ਵਹਿੜ ਦੀ ਹਨਾ, ਪਲੂਣ ਵੈੜ ਕਿੰਨ ਇਹ ਉਮਰ ਕਿੰਨੀ ਕੁ ਹੋਊ ਇਹਦੀ?
ਉਮਰ ਇਹਦੀ ਡੇਢ ਸਾਲ ਹੈ ਜੀ।
ਡੇਢ ਸਾਲ।
ਸਾਲ ਦੀ ਦੇ ਟੀਕਾ ਭਰਿਆ ਗਿਆ।
ਇੱਕ ਸਾਲ ਜਿਹਦੇ ਟੀਕਾ ਲੱਗ ਗਿਆ ਸੀ।
ਹਾਂਜੀ।
ਠੀਕ ਹੈ, ਫਿਰ ਤਾਂ ਖੀਰੀ ਖੀਰੀ ਸੂਪੂਗੀ।
ਖੀਰੀ ਖੀਰੀ ਸੂ ਜੀ।
ਠੀਕ ਹੈ, ਇਹ ਤੋਰੋ ਜੀ ਉਹਨੂੰ ਵੀ।
ਬਾਕੀ ਸੈਕਸਡ ਸੀਮਨ ਲੱਗਿਆ ਜੀ, ਚਾਲੀ ਇੱਕ ਅਠੱਤੀ ਦਾ ਜੀ।
ਇਹਦੇ ਆਪ ਦਾ।
ਸੈਕਸਡ ਲੱਗਿਆ ਜੀ।
ਓਕੇ, ਤੋਰੋ ਜੀ ਇੱਕ ਵਾਰੀ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ।
ਜਰਸੀ ਦਾ ਲੱਗਿਆ ਜੀ ਸੈਕਸਡ।
ਜਰਸੀ ਦਾ।
ਹਾਂਜੀ।
ਓਕੇ, ਸਾਢੇ ਚਾਰ ਮਹੀਨਿਆਂ ਦੀ ਬਾਈ ਕਹਿੰਦਾ ਵੀ ਗੱਭਣ ਹੈ ਤੇ ਗੱਦਾ ਪੱਟ ਲਿਆ ਤੇ ਥਣਾ ਦਾ ਗੈਪ ਸਾਈਜ਼ ਬਹੁਤ ਚੰਗਾ, ਪਰ ਥੋੜੀ ਜਿਹੀ ਆਪਾਂ ਤੋਂ ਕੈਮਰੇ ਤੋਂ ਡਰਦੀ ਹੈ। ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਜ਼ਰੂਰਤ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਸਾਢੇ ਚਾਰ ਮਹੀਨਿਆਂ ਦੀ ਗੱਭਣ ਹੈ ਤੇ ਦੂਜੇ ਆਪਾਂ ਗੱਲ ਕਰਦੇ ਆ ਵੀ ਪਹਿਲੇ ਸੂਏ ਨੇ ਸੂਣਾ। ਉਮਰ ਬਾਈ ਕਹਿੰਦਾ ਵੀ ਡੇਢ ਕੁ ਸਾਲ ਹੈ, ਸਾਲ ਦੀ ਬਾਈ ਕਹਿੰਦਾ ਵੀ ਇਹ ਟੀਕਾ ਲੈ ਲਿਆ ਸੀ ਇਹਨੇ ਤੇ ਜਰਸੀ ਦਾ ਬਾਈ ਕਹਿੰਦਾ ਵੀ ਟੀਕਾ ਲੱਗਿਆ ਵਾ। ਇਹਦਾ ਰੇਟ ਕੀ ਕਰਤਾ ਜੀ?
ਇਹਦਾ ਪੰਜਾਹ ਹਜ਼ਾਰ।
ਉਹਦਾ ਬਾਨਵੇਂ, ਇਹਦਾ ਪੰਜਾਹ ਮਾਨਤਾਨ।
ਹਾਂਜੀ। ਮਾਨਤਾ ਹੋ ਜੀ।
ਤੇ ਫੋਨ ਨੰਬਰ ਦੱਸ ਦਿਓ ਜੀ।
ਚੁਰਾਨਵੇਂ ਛੇ ਛੱਤੀ
ਚੁਰਾਨਵੇਂ ਛੇ ਛੱਤੀ
ਜ਼ੀਰੋ ਸਤਾਈ ਜ਼ੀਰੋ ਚਾਰ।
ਜ਼ੀਰੋ ਸਤਾਈ ਜ਼ੀਰੋ ਚਾਰ।
ਜ਼ੀਰੋ ਚਾਰ।